ਪੰਜ ਪੰਜ ਸੌ ਦਾ ਪੀਸ ਰਿਟੇਲ ਹੀ ਵਿਕਦਾ। ਇਹ ਕਿੰਨੇ ਦਾ ਕਰਤਾ? ਤੇ ਸਿਰਫ ਤਿੰਨ ਸੌ ਸੱਤਰ ਰੁਪਏ ਦਾ ਲੈਸ ਦੇ ਵਿੱਚ।
ਉਹ ਸਿਰਫ
ਇਹ ਮਾਲ ਪਿਆ ਹੋਣਾ ਤਿੰਨ ਸੌ ਸੱਤਰ ਰੁਪਏ ਦਾ। ਇਹ ਮਾਲ ਸਿਰਫ ਚਾਲੀ ਪੰਜਾਹ ਪੀਸ ਪਏ ਹੋਣੇ ਆ ਬਸ ਇਹਦੇ ਵਿੱਚ।
ਇਹ ਡਬਲ ਬੈੱਡ ਦਾ, ਡਬਲ ਬੈੱਡ ਦੀ ਚਾਦਰ ਹੈ।
ਹਾਂਜੀ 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 ਡਬਲ ਬੈੱਡ ਦੀ। ਤੇ ਨਾਲੇ ਤੁਹਾਨੂੰ ਇੱਕ ਸੌ ਪੰਦਰਾਂ ਵਾਲੀ ਬੈੱਡ ਸ਼ੀਟ ਖੋਲ ਕੇ ਵੀ ਦਿਖਾ ਦਈਏ। ਕਲਰ ਚਾਰਟ ਦੇਖੋ, ਇਹ ਨਹੀਂ ਕਿ ਤੁਹਾਨੂੰ ਮਾਲ ਨਹੀਂ ਮਿਲੂਗਾ। ਜਦੋਂ ਤੁਸੀਂ ਸ਼ੋਪ ਤੇ ਆਓਗੇ, ਜਿੰਨਾ ਮਰਜ਼ੀ ਮਾਲ ਸਾਡੇ ਕੋਲ। ਕਲਰ ਦੇਖ ਲਓ, ਇੱਕ ਤੋਂ ਇੱਕ ਕਲਰ ਹੈਗਾ ਇਹਨਾਂ ਦਾ। ਆਹ ਦੇਖੋ, ਕਲਰ ਇੱਕ ਤੋਂ ਇੱਕ ਹੈਗਾ।
ਹਾਂਜੀ, ਇੱਕ ਸਾਰੇ ਇੱਕ ਸੌ ਪੰਦਰਾਂ ਦੀਆਂ ਨੇ।
ਜਿੱਦਾਂ ਇੱਕ ਸੌ ਪੰਦਰਾਂ ਰੁਪਏ ਜੀ, ਇੱਕ ਸੌ ਪੰਦਰਾਂ ਰੁਪਏ। ਕਈ ਕਸਟਮਰ ਕਹਿੰਦੇ ਅਸੀਂ ਸ਼ੋਪ ਤੇ ਜਾਈਦਾ ਤੇ ਕੀ ਨਾਮ ਹੈ, ਸਾਨੂੰ ਮਾਲ ਨਹੀਂ ਮਿਲਦਾ। ਸਾਡੇ ਕੋਲ ਉਹ ਕੰਮ ਨਹੀਂ। ਸਾਡੀ ਸ਼ੋਪ ਤੇ ਆਓਗੇ, ਤੁਹਾਨੂੰ ਜਿਹੜਾ ਰੇਟ ਕਿਹਾ, ਜਿਹੜੀ ਚੀਜ਼ ਕਹੀ, ਉਹ ਮਿਲੂਗੀ ਲਾਜ਼ਮੀ ਤੁਹਾਨੂੰ। ਇਹ ਨਹੀਂ ਹੈਗਾ। ਇਸ ਤੋਂ ਬਾਅਦ ਆ ਦੇਖੋ, ਸਾਡੀ ਹੋਰ ਬੈੱਡ ਸ਼ੀਟ ਆ ਗਈ ਬਲੂ ਸਟਾਰ। ਆ ਦੇਖੋ, ਆਹ ਬੈੱਡ ਸ਼ੀਟ ਤੁਹਾਨੂੰ ਕਿੰਨੇ ਦੇਣੀ ਹੈ? ਸਿਰਫ ਇਹ ਦੇ ਦਾਂਗੇ ਇੱਕ ਸੌ ਅੱਸੀ ਰੁਪਏ ਦੀ, ਸਿਰਫ ਇੱਕ ਸੌ ਅੱਸੀ ਰੁਪਏ ਦੀ।
ਓਕੇ
ਕੁਆਲਿਟੀ ਵੀ ਵਧੀਆ, ਸਭ ਕੁਝ ਵਧੀਆ, ਕਲਰ ਚਾਰਟ ਆ, ਧਾਗਾ ਲੱਗਿਆ ਵੀ। ਆਹ ਦੇਖੋ ਮਾਲ ਦੇਖੋ, ਇਹ ਪੰਜ ਪੰਜ ਸੌ ਰੁਪਏ ਪੀਸ ਰਿਟੇਲ ਹੀ ਵਿਕਦਾ, ਜਿਹੜਾ ਢਾਈ ਸੌ ਰੁਪਏ ਤੁਹਾਨੂੰ ਕਹਿ ਰਿਹਾ, ਪੰਜ ਪੰਜ ਸੌ ਰੁਪਏ ਸੇਲ ਹੁੰਦਾ ਪੀਸ।
ਓਕੇ ਵੀਰੇ।
ਇਸ ਤੋਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ ਚੌਦਾਂ ਨੰਬਰ ਗਲੀ ਚ, ਨੈਤਿਕ ਹੈਂਡਲੂਮ ਵਾਲਿਆਂ ਦੇ। ਆਜਾ ਤੁਹਾਨੂੰ ਦਿਖਾਉਂਦੇ ਆਪਾਂ ਬੈੱਡਾਂ ਦੀਆਂ ਚਾਦਰਾਂ, ਤੌਲੀਏ, ਬਹੁਤ ਵਧੀਆ ਵੈਰਾਈਟੀ ਤੇ ਬਹੁਤ ਘੱਟ ਰੇਟਾਂ 'ਚ। ਤੁਹਾਡੇ ਕੰਮ ਦੀ ਵੀਡੀਓ ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ। ਹਾਂਜੀ ਵੀਰੇ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਵਧੀਆ ਵਧੀਆ ਭਾਜੀ, ਦਿਖਾਵਾਂਗੇ ਤੁਹਾਨੂੰ।
ਕੀ ਦਿਖਾਓਗੇ ਵੀਰੇ ਅੱਜ?
ਤੁਹਾਨੂੰ ਪਤਾ ਹੁਣ ਸਰਦੀ ਦਾ ਸੀਜ਼ਨ ਜਾ ਰਿਹਾ, ਜਿਹੜਾ ਮਾਲ ਸਾਡੇ ਕੋਲ ਸਰਦੀ ਦਾ ਮਾੜਾ ਮੋਟਾ ਪਿਆ ਉਹ ਤਾਂ ਲਾਤਾ ਸੀ ਲੈਸ ਤੇ। ਉਹ ਗਾਹਕ ਕਸਟਮਰ ਜਿਵੇਂ ਹੁਣ ਸਾਡੇ ਕੋਲ ਪੀਸ ਪਏ ਕਿਸੇ ਦੇ ਪੰਜਾਹ, ਕਿਸੇ ਦੇ ਵੀਹ, ਕਿਸੇ ਦੇ ਤੀਹ, ਐਦਾਂ ਪੀਸ ਰਹਿ ਗਏ।
ਹਾਂਜੀ,
ਮਾਲ ਸਟਾਕ ਕਲੀਅਰ ਹੋ ਚੁੱਕਿਆ। ਵੈਸੇ ਤਾਂ ਹੁਣ ਗਰਮੀ ਦੀ ਆਈਟਮ ਆ ਚੁੱਕੀ ਹੈ। ਤੁਹਾਨੂੰ ਪਤਾ ਜਿੱਦਾਂ ਸਾਡੀ ਫੇਮਸ ਇੱਕ ਸੌ ਪੰਦਰਾਂ ਰੁਪਏ ਤੋਂ ਬੈੱਡਸ਼ੀਟ ਸਟਾਰਟਿੰਗ ਹੈ, ਇੱਕ ਸੌ ਪੰਦਰਾਂ ਰੁਪਏ ਤੋਂ ਦੋ ਪਿੱਲੋ ਕਵਰ ਨਾਲ।
ਓਕੇ
ਆਹ ਦੇਖੋ, ਤੇ ਆਣਾ ਕਿੱਥੇ ਆ ਤੁਸੀਂ?
ਓਕੇ ਵੀਰੇ।
ਫੀਲਡਗੰਜ, ਕੂਚਾ ਨੰਬਰ ਚੌਦਾਂ, ਲੁਧਿਆਣਾ, ਨੈਤਿਕ ਹੈਂਡਲੂਮ। ਐਡਰੈਸ ਨਹੀਂ ਭੁੱਲਣਾ।
ਹਾਂਜੀ
ਆਹ ਦੇਖੋ ਕਲਰ ਚਾਰਟ ਦੇਖੋ, ਇਹ ਨਹੀਂ ਕਿ ਤੁਹਾਨੂੰ ਮਾਲ ਨਹੀਂ ਮਿਲੂਗਾ। ਜਦੋਂ ਤੁਸੀਂ ਸ਼ੋਪ ਤੇ ਆਓਗੇ, ਜਿੰਨਾ ਮਰਜ਼ੀ ਮਾਲ ਸਾਡੇ ਕੋਲ। ਕਲਰ ਦੇਖ ਲਓ, ਇੱਕ ਤੋਂ ਇੱਕ ਕਲਰ ਹੈਗਾ ਇਹਨਾਂ ਦਾ। ਆਹ ਦੇਖੋ, ਕਲਰ ਇੱਕ ਤੋਂ ਇੱਕ ਹੈਗਾ।
ਹਾਂਜੀ, ਇੱਕ ਸਾਰੇ ਇੱਕ ਸੌ ਪੰਦਰਾਂ ਦੀਆਂ ਨੇ।
ਜਿੱਦਾਂ ਇੱਕ ਸੌ ਪੰਦਰਾਂ ਰੁਪਏ ਜੀ, ਇੱਕ ਸੌ ਪੰਦਰਾਂ ਰੁਪਏ। ਕਈ ਕਸਟਮਰ ਕਹਿੰਦੇ ਅਸੀਂ ਸ਼ੋਪ ਤੇ ਜਾਈਦਾ ਤੇ ਕੀ ਨਾਮ ਹੈ, ਸਾਨੂੰ ਮਾਲ ਨਹੀਂ ਮਿਲਦਾ। ਸਾਡੇ ਕੋਲ ਉਹ ਕੰਮ ਨਹੀਂ। ਸਾਡੀ ਸ਼ੋਪ ਤੇ ਆਓਗੇ, ਤੁਹਾਨੂੰ ਜਿਹੜਾ ਰੇਟ ਕਿਹਾ, ਜਿਹੜੀ ਚੀਜ਼ ਕਹੀ, ਉਹ ਮਿਲੂਗੀ ਲਾਜ਼ਮੀ ਤੁਹਾਨੂੰ। ਇਹ ਨਹੀਂ ਹੈਗਾ। ਇਸ ਤੋਂ ਬਾਅਦ ਆ ਦੇਖੋ, ਸਾਡੀ ਹੋਰ ਬੈੱਡ ਸ਼ੀਟ ਆ ਗਈ ਬਲੂ ਸਟਾਰ। ਆਹ ਦੇਖੋ, ਆਹ ਬੈੱਡ ਸ਼ੀਟ ਤੁਹਾਨੂੰ ਕਿੰਨੇ ਦੇਣੀ ਹੈ? ਸਿਰਫ ਇਹ ਦੇ ਦਾਂਗੇ ਇੱਕ ਸੌ ਅੱਸੀ ਰੁਪਏ ਦੀ, ਸਿਰਫ ਇੱਕ ਸੌ ਅੱਸੀ ਰੁਪਏ ਦੀ।
ਓਕੇ ਵੀਰੇ,
ਕੁਆਲਿਟੀ ਵੀ ਵਧੀਆ, ਸਭ ਕੁਝ ਵਧੀਆ, ਕਲਰ ਚਾਰਟ ਆ, ਧਾਗਾ ਲੱਗਿਆ ਵੀ। ਗਰਮੀ ਦਾ ਮਾਲ ਆ ਚੁੱਕਿਆ ਤੇ ਸਰਦੀ ਦਾ ਵੀ ਆ ਚੁੱਕਿਆ। ਇਸ ਤੋਂ ਬਾਅਦ ਆ ਦੇਖੋ ਦੋ ਸੌ ਵੀਹ ਰੁਪਏ। ਆਹ ਦੇਖੋ, ਇਸ ਤੋਂ ਬਾਅਦ ਢਾਈ ਸੌ ਰੁਪਏ। ਆਹ ਦੇਖੋ ਮਾਲ ਦੇਖੋ, ਇਹ ਪੰਜ ਪੰਜ ਸੌ ਰੁਪਏ ਪੀਸ ਰਿਟੇਲ ਹੀ ਵਿਕਦਾ, ਜਿਹੜਾ ਢਾਈ ਸੌ ਰੁਪਏ ਤੁਹਾਨੂੰ ਕਹਿ ਰਿਹਾ, ਪੰਜ ਪੰਜ ਸੌ ਰੁਪਏ ਸੇਲ ਹੁੰਦਾ ਪੀਸ।
ਓਕੇ ਵੀਰੇ,
ਇਸ ਤੋਂ ਬਾਅਦ ਦੇਖੋ ਕਿੰਗ ਸਾਈਜ਼ ਆ ਗਈ ਬੈੱਡ ਸ਼ੀਟ, ਕਿੰਗ ਸਾਈਜ਼ ਤਿੰਨ ਸੌ ਅੱਸੀ ਰੁਪਏ ਸਿਰਫ।
ਓ
ਕਿੰਨੇ ਦੀ? ਤਿੰਨ ਸੌ ਅੱਸੀ ਰੁਪਏ। ਜੇ ਕੋਈ ਬੰਦ ਬੰਦ ਗੱਠ ਲੈਂਦਾ ਸੱਠ ਪੀਸਾਂ ਦੀ, ਸੱਤਰ ਪੀਸਾਂ ਦੀ, ਉਹਨੂੰ ਹੋਰ ਲੈਸ ਮਿਲ ਜੂਗੀ ਜੇ ਇਕੱਠਾ ਮਾਲ ਲੈਂਦਾ।
ਓ ਓਕੇ ਵੀਰੇ।
ਇਹਦੇ ਵਿੱਚ ਆ ਦੇਖੋ ਬਜਾਜ ਦੀ ਚੱਦਰ ਆ ਗਈ।
ਆ ਦੇਖੋ, ਇਹ ਸਿਰਫ ਤਿੰਨ ਸੌ ਵੀਹ ਰੁਪਏ ਦੀ।
ਹਾਂਜੀ।
ਇਹ ਜੇ ਹੋਲਸੇਲ ਇਕੱਠਾ ਮਾਲ ਲੂਗਾ, ਹੋਰ ਗੁੰਜਾਇਸ਼ ਕਰ ਦਾਂਗੇ ਅਸੀਂ। ਆ ਦੇਖੋ, ਬੈੱਡ ਸ਼ੀਟ ਜਿਹੜੀ ਪੰਜ ਪੰਜ ਸੌ ਰੁਪਏ ਦੀ ਗਰਮ ਵੇਚੀ ਹੋਈ ਆ ਅਸੀਂ।
ਉਹ
ਆ ਦੇਖੋ, ਪੰਜ ਪੰਜ ਸੌ ਦਾ ਪੀਸ ਰਿਟੇਲ ਹੀ ਵਿਕਦਾ। ਇਹ ਕਿੰਨੇ ਦਾ ਕਰਤਾ? ਤੇ ਸਿਰਫ ਤਿੰਨ ਸੌ ਸੱਤਰ ਰੁਪਏ ਦਾ ਲੈਸ ਦੇ ਵਿੱਚ।
ਉਹ ਸਿਰਫ
ਇਹ ਮਾਲ ਪਿਆ ਹੋਣੇ ਤਿੰਨ ਸੌ ਸੱਤਰ ਰੁਪਏ ਦਾ। ਇਹ ਮਾਲ ਸਿਰਫ ਚਾਲੀ ਪੰਜਾਹ ਪੀਸ ਪਏ ਹੋਣੇ ਆ ਬਸ ਇਹਦੇ ਵਿੱਚ।
ਇਹ ਡਬਲ ਬੈੱਡ ਦਾ, ਡਬਲ ਬੈੱਡ ਦੀ ਚਾਦਰ ਹੈ।
ਹਾਂਜੀ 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 ਡਬਲ ਬੈੱਡ ਦੀ। ਤੇ ਨਾਲੇ ਤੁਹਾਨੂੰ ਇੱਕ ਸੌ ਪੰਦਰਾਂ ਵਾਲੀ ਬੈੱਡ ਸ਼ੀਟ ਖੋਲ ਕੇ ਵੀ ਦਿਖਾ ਦਈਏ ਇੱਕ ਪੀਸ, ਕਸਟਮਰ ਨੂੰ ਇਹ ਨਾ ਹੋਵੇ ਪੈਕਿੰਗ ਹੀ ਦਿਖਾਈ ਜਾਂਦੇ ਆ, ਪੀਸ ਤਾਂ ਖੋਲਦੇ ਨਹੀਂ, ਪੀਸ ਕਿੱਦਾਂ ਦਾ ਕਿੱਦਾਂ ਦਾ ਨਹੀਂ। ਉਹ ਆ ਪੀਸ ਵੀ ਤੁਹਾਨੂੰ ਫੁੱਲ ਦਿਖਾ ਦਈਏ।
ਹਾਂ
ਆ ਦੇਖੋ, ਆਹ ਦੋ ਪਿੱਲੋ ਕਵਰ ਨਾਲ ਮਿਲਣਗੇ ਤੁਹਾਨੂੰ ਪੂਰੇ।
ਹਾਂਜੀ ਵੀਰੇ।
ਤੇ ਬੈੱਡ ਸ਼ੀਟ ਦਾ ਸਾਈਜ਼ ਦੇਖੋ ਕਿੰਨਾ ਵਧੀਆ ਹੈਗਾ। ਦੇਖੋ, ਆਹ ਦੇਖੋ, ਇਹ ਨਹੀਂ ਹੈਗਾ ਬੈੱਡ ਸ਼ੀਟ, ਕੋਟਨ ਦੀ ਬੈੱਡ ਸ਼ੀਟ ਆ। ਦੇਖੋ,
ਹਾਂ ਵੀਰੇ, ਸੋਹਣਾ ਵੀ
ਪੂਰੀ ਰੰਗ ਰੰਗ ਕਲਰ ਕਿੱਥੇ ਨਹੀਂ ਜਾਂਦੇ, ਵਧੀਆ। ਇੱਕ ਸੌ ਪੰਦਰਾਂ ਵਿੱਚ ਆਉਂਦਾ ਕਿ ਦੋ ਪਿੱਲੋ ਕਵਰ ਆਉਂਦੇ ਆ ਜੀ ਇੱਕ ਸੌ ਪੰਦਰਾਂ ਵਿੱਚ।
ਇੱਕ ਸੌ ਪੰਦਰਾਂ ਦਾ ਤਾਂ ਉਹ ਵੀ ਨਹੀਂ ਆਉਂਦਾ ਯਾਰ।
ਮਾਲ ਦਾ ਸਟਾਕ ਦਿਖਾ ਦਿਓ ਸਾਰਾ, ਗਰਮੀ ਦਾ ਸਟਾਕ ਲੱਗ ਚੁੱਕਿਆ। ਜੇ ਫਿਟਡ ਬੈੱਡ ਸ਼ੀਟ ਲੈਣੀ ਹੈ, ਉਹ ਵੀ ਮਿਲ ਜੂਗੀ ਤੁਹਾਨੂੰ। ਫਿਟਡ ਵਾਲੀ, ਲਾਸਟਿਕ ਵਾਲੀ, ਉਹ ਵੀ ਮਿਲ ਜੂਗੀ ਤੁਹਾਨੂੰ। ਤੇ ਇਹਦੇ ਵਿੱਚ ਤੁਹਾਡੇ ਟਾਵਲ ਦੀ ਵੈਰਾਈਟੀ ਪੈਕਿੰਗ ਵਾਲੀ ਬਹੁਤ ਜ਼ਿਆਦਾ ਆ ਚੁੱਕੀ ਸਾਡੇ ਕੋਲ।
ਆ ਬਾਕੀ ਦੇਖ ਲਓ, ਸਟਾਕ ਲੱਗਾ ਸਾਰਾ।
ਆ ਦੇਖੋ, ਟਾਵਲ ਦੀ ਪੈਕਿੰਗ ਬਹੁਤ ਆਈ ਹੋਈ ਹੈ ਇਸ ਟਾਈਮ। ਟਾਵਲ ਦੀ ਪੈਕਿੰਗ ਇੱਕ ਤੋਂ ਇੱਕ ਆਈ ਆ।
ਓਕੇ ਵੀਰ।
ਦੇਖੋ, ਵੈਲਵਟ ਦਾ ਟਾਵਲ ਆ ਦੇਖੋ, ਬਹੁਤ ਬ੍ਰਾਂਡ ਦੇ ਟਾਵਲ ਆਏ ਆ ਸਾਡੇ ਕੋਲ। ਆ ਦੇਖੋ, ਇਹ ਇਹ ਸਭ ਦੇ ਅਲੱਗ-ਅਲੱਗ ਰੇਟ ਹੈ, ਕੋਈ ਦੋ ਸੌ ਦਾ, ਕੋਈ ਢਾਈ ਸੌ ਦਾ, ਕੋਈ ਤਿੰਨ ਸੌ ਦਾ।
ਇਹ ਕਿੰਨੇ ਕਿੰਨੇ ਦੇ ਆ?
ਆ ਦੇਖੋ, ਤੁਹਾਨੂੰ ਸਾਰੇ ਇੱਕ ਤੋਂ ਇੱਕ ਪੀਸ ਆਏ ਪਏ ਡਿਜ਼ਾਈਨ ਦੇ ਸਾਡੇ ਕੋਲ।
ਓ
ਟਾਵਲ ਦੇ ਟਾਵਲ ਦੇ ਡਿਜ਼ਾਈਨ ਹੀ ਬਹੁਤ ਹੈਗੇ ਸਾਡੇ ਕੋਲ ਇਸ ਟਾਈਮ। ਕਦੋਂ ਟਾਵਲ ਦੀ ਵੈਰਾਈਟੀ ਤੁਹਾਨੂੰ ਮਿਲ ਜਾਣੀ, ਟਾਵਲ ਸੱਠ ਰੁਪਏ ਤੋਂ ਸਟਾਰਟਿੰਗ ਮਿਲ ਜਾਣਾ ਟਾਵਲ ਦਾ ਤੁਹਾਨੂੰ, ਸੱਠ ਰੁਪਏ ਦੀ ਸਟਾਰਟਿੰਗ ਹੈ।
ਓਕੇ ਵੀਰੇ। ਓਕੇ ਬਾਈ।
ਹੁਣ ਤੁਸੀਂ ਸਾਡੀ ਸ਼ੋਪ ਤੇ ਇੱਦਾਂ ਹੈ ਨਾ, ਹੁਣ ਅਗਲੀ ਵੀਡੀਓ ਪਊਗੀ, ਮਾਲ ਪ੍ਰੋਪਰ ਆ ਜਾਣੇ ਆ ਵੀਹ ਤਰੀਕ ਤੋਂ ਬਾਅਦ, ਗਰਮੀ ਦੇ ਸਾਰੀਆਂ ਆਈਟਮਾਂ ਆ ਜਾਣੀਆਂ। ਫਿਰ ਦੁਬਾਰਾ ਵੀਡੀਓ ਦੇਖ ਕੇ ਸਾਡੇ ਆਣਾ ਸ਼ੋਪ ਤੇ, ਇੱਕ ਵਾਰੀ ਵਿਜ਼ਿਟ ਕਰੋ, ਤੁਹਾਨੂੰ ਮਾਲ ਦੇਖ ਕੇ ਫਿਰ ਮਾਲ ਲੈਣਾ ਤੁਸੀਂ।
ਓਕੇ ਵੀਰੇ, thank you.